ਕਬੀਰ ਜੀ ਕਹਿ ਰਹੇ ਨੇ ਕਿ ਜੇ ਸੰਤ ਮਿਲੇ, ਸੰਤ ਜਿਹੜਾ ਸ਼ੁੱਧ ਵਿਚਾਰਾਂ ਵਾਲਾ, ਜਿਸ ਨੂੰ ਅਸੀਂ ਸੰਤ ਕਹਿੰਦੇ ਹਾਂ, ਜਿਸ ਦੀ ਵਿਆਖਿਆ ਅਸੀਂ ਸਾਰੇ ਜਾਣਦੇ ਵੀ ਹਾਂ, ਜਿਹੜਾ ਅਡੋਲ ਹੁੰਦਾ ਹੈ, ਨਿਰਭਉ ਨਿਰਵੈਰ ਹੁੰਦਾ ਹੈ। ਜੇ ਅਸੀਂ ਉਸ ਅਹ ਜਾਗਰਿਤ ਸੱਤਾ ਨਾਲ ਜੁੜੇ ਰਹਿਣਾ ਚਾਹੁੰਦੇ ਹਾਂ ਤੇ ਸਾਨੂੰ ਅਹ ਇਹੋ ਜਿਹੇ ਲੋਕਾਂ ਨਾਲ ਬੋਲਣਾ ਚਾਹੀਦਾ ਹੈ ਜਿਨ੍ਹਾਂ ਜਿਨ੍ਹਾਂ ਦੀ ਪ੍ਰਵਿਰਤੀ ਸੰਤ ਵਾਲੀ ਹੋਵੇ, ਨਾ ਕਿ ਅਸੰਤ ਵਾਲੀ ਹੋਵੇ।
ਤੇ ਇੱਕ ਪੰਕਤੀ ਨਾ ਹੋਰ ਤੁਸੀਂ ਠੀਕ ਕਰਨੀ ਸੀ, ਮੈਂ ਸਕਿਪ ਕਰ ਗਿਆ।
ਦੱਸੋ।
ਸੰਤਨ ਸਿਉ ਬੋਲੇ ਬੋਲੇ ਉਪਕਾਰੀ।
ਇਹ ਜਿਹੜਾ ਸ਼ਬਦ ਹੈ ਨਾ, ਇਹ ਸਾਨੂੰ ਇਹ ਮੋਰਲ ਸਿੱਖਿਆ ਦੇ ਰਿਹਾ ਕਿ ਅਹ, ਉਹਨਾਂ ਬੰਦਿਆਂ ਨਾਲ ਹੀ ਬੈਠੀਏ ਜਿਨ੍ਹਾਂ ਨਾਲ ਕੋਈ ਕ੍ਰੀਏਟਿਵ ਗੱਲਾਂ ਹੋ ਸਕਣ।
ਸੋ ਇੱਕ ਕਨਫਿਊਜ਼ਨ ਦਾ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ, ਉਹ ਵੀ ਜ਼ੂਮ ਮੀਟਿੰਗ ਕਰਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਵੀ ਤੁਸੀਂ ਆਪਣੇ ਪਲੇਟਫਾਰਮ ਤੇ ਸੰਗਤ ਨੂੰ ਇਨਵੋਲਵ ਕਰੋ। ਵਨ ਸਾਈਡਡ ਕਥਾਵਾਂ ਤੋਂ ਸੰਗਤ ਕਨਫਿਊਜ਼ ਹੋ ਚੁੱਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।
ਕੀ ਫਤਿਹ।
ਫਤਿਹ ਜੀ।
ਮੁਹਿੰਮ APNA AMAR ANAND ਦੇ ਵਿੱਚ ਅਸੀਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ, ਜਿਹੜੇ ਸਾਨੂੰ ਇਸ ਵੇਲੇ ਪ੍ਰੈਜ਼ੈਂਟ ਸੁਣ ਰਹੇ ਨੇ ਤੇ ਜਿਹੜੇ ਸਾਨੂੰ ਯੂਟਿਊਬ ਤੇ ਬਾਅਦ ਚੋਂ ਵੇਖਣਗੇ ਉਹਨਾਂ ਨੂੰ ਵੀ। ਤੇ ਇੱਥੇ ਜਿਸ ਤਰ੍ਹਾਂ ਕਿ ਰੋਜ਼ ਸਾਡਾ ਟੀਚਾ ਹੈ, ਅਸੀਂ ਇੱਕ GURBANI ਦਾ ਸ਼ਬਦ ਲੈਂਦੇ ਹਾਂ ਸਵੇਰੇ ਤੇ ਉਸ ਸ਼ਬਦ ਨੂੰ ਅਸੀਂ ਪੂਰੀ ਤਰ੍ਹਾਂ ਸੰਪੂਰਨ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਸਾਹਿਬ ਸਾਨੂੰ ਸੁਨੇਹਾ ਕੀ ਦੇਣਾ ਚਾਹ ਰਹੇ ਨੇ, ਕਿਉਂਕਿ ਬਾਕੀ ਮੱਤਾਂ ਉਸ ਵੇਲੇ ਵੀ ਸਨ ਜਦੋਂ ਉਹਨਾਂ ਨੇ ਇਹ ਗ੍ਰੰਥ ਲਿਖਣ ਦੀ ਘਾਲਣਾ ਕੀਤੀ। ਬਾਕੀ ਸੰਤਾਂ ਦੀਆਂ ਬਾਣੀਆਂ ਉਹਨਾਂ ਨੇ ਕਿੱਥੋਂ ਕਿੱਥੋਂ ਕਲੈਕਟ ਕੀਤੀਆਂ ਔਰ ਇਹ ਗ੍ਰੰਥ ਸਾਡੇ ਲਈ ਇੱਕ ਸਾਜਿਆ। ਤੇ ਇਹਦਾ ਮਤਲਬ ਉਹ ਸਾਨੂੰ ਕੁਝ ਤੇ ਸੁਨੇਹਾ ਦੇ ਰਹੇ ਸਨ ਵੱਖਰਾ ਦੁਨੀਆ ਨਾਲੋਂ। ਉਸ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਇਸ ਇਹਨਾਂ ਸ਼ਬਦਾਂ ਵਿੱਚੋਂ ਕਿ ਉਹ ਕੀ ਸਾਡੇ ਤੱਕ ਪਹੁੰਚਾਉਣਾ ਚਾਹ ਰਹੇ ਨੇ। ਔਰ ਇੱਥੇ ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ, ਉਸ ਤਰ੍ਹਾਂ ਤੇ ਸਾਰੀ ਬਾਣੀ ਦੇਖੋ ਜੀ ਅਹ ਰਾਗਾਂ ਉੱਤੇ ਆਧਾਰਿਤ ਹੈ, ਗਾਇਨ ਸ਼ੈਲੀ ਵਿੱਚ ਹੈ। ਤੇ ਗਾਇਨ ਸ਼ੈਲੀ ਕਿਉਂਕਿ ਹਰ ਕਿਸੇ ਨੂੰ ਆਉਂਦੀ ਨਹੀਂ, ਹਰ ਕੋਈ ਗਾ ਨਹੀਂ ਸਕਦਾ। ਦੂਜੀ ਗੱਲ ਹੈ ਕਿ ਹਰ ਵੇਲੇ ਅਸੀਂ ਉਸ ਸਥਿਤੀ 'ਚ ਵੀ ਨਹੀਂ ਹੁੰਦੇ ਕਿ ਗਾਈਏ। ਇਸ ਕਰਕੇ ਅਸੀਂ ਇੱਕ ਨਾ ਉਚਾਰਨ ਦਾ ਲਹਿਜਾ ਤਿਆਰ ਕੀਤਾ ਹੈ, ਜਿਸ ਨੂੰ ਅਸੀਂ ਉਸ ਲਹਿਜੇ ਨਾਲ ਜਦੋਂ ਸ਼ਬਦਾਂ ਨੂੰ ਪੜ੍ਹਦੇ ਹਾਂ, ਜਿਹੜਾ ਕਿ ਤੁਸੀਂ ਇੱਥੇ ਦੇਖ ਰਹੇ ਹੋ ਯੈਲੋ ਕਲਰ ਦੇ ਵਿੱਚ ਕਿਧਰੇ ਦੋ ਅੱਖਰ, ਕਿਧਰੇ ਇਕੱਲਾ, ਕਿਧਰੇ ਦੋ, ਕਿਧਰੇ ਤਿੰਨ, ਕਿਧਰੇ ਇੱਕ, ਇਹ ਅੱਖਰ ਇਸ ਤਰ੍ਹਾਂ ਵਿੱਚ ਚਿੱਟੀ ਜਗ੍ਹਾ ਛੱਡ ਕੇ ਅਸੀਂ ਯੈਲੋ ਕੀਤੇ ਹੋਏ ਨੇ।
ਦੇਰ ਹੋ ਰਹੀ ਹੈ। ਸ਼ਬਦ ਯਾਰ।
ਇਹ ਸਾਡਾ ਉਚਾਰਨ ਦਾ ਲਹਿਜਾ ਹੈ। ਇਸ ਲਹਿਜੇ ਨਾਲ ਜਦੋਂ ਅਸੀਂ ਸ਼ਬਦ ਨੂੰ ਪੜ੍ਹਾਂਗੇ ਤੇ ਇਸ ਦੇ ਅਰਥ ਸਾਨੂੰ ਸੁਖਾਲੇ ਸਮਝ ਆਉਂਦੇ ਹਨ। ਇਸ ਕਰਕੇ ਅਸੀਂ ਇਹ ਇੱਕ ਲਹਿਜਾ ਤਿਆਰ ਕੀਤਾ ਹੈ। ਇਹ ਅਸੀਂ ਆਪਣੇ ਲਈ ਕੀਤਾ ਹੈ, ਜੇਕਰ ਕਿਸੇ ਨੂੰ ਠੀਕ ਲੱਗੇ ਤੇ ਠੀਕ ਹੈ, ਪਰ ਜੇਕਰ ਤੁਹਾਨੂੰ ਲੱਗੇ ਕਿ ਇਹ ਕਿਧਰੇ ਥੋੜਾ ਬਹੁਤ ਗਲਤ ਹੈ, ਉਸ ਨੂੰ ਵੀ ਤੁਸੀਂ ਪ੍ਰੈਜ਼ੈਂਟ ਜੁੜੇ ਹੋਣੇ ਔਰ ਯੂਟਿਊਬ ਤੇ ਵੇਖਣ ਵਾਲੇ ਕਮੈਂਟਾਂ ਰਾਹੀਂ ਠੀਕ ਕਰਵਾ ਸਕਦੇ ਹੋ। ਕਮੈਂਟਾਂ ਦੇ ਜਵਾਬ ਅਸੀਂ ਜ਼ਰੂਰ ਦਿੰਦੇ ਹਾਂ, ਕਮੈਂਟ ਅਸੀਂ ਜ਼ਰੂਰ ਪੜ੍ਹਦੇ ਹਾਂ। ਔਰ ਜੇਕਰ ਤੁਸੀਂ ਸਾਨੂੰ ਜੁਆਇਨ ਕਰਨਾ ਚਾਹੋ ਤੇ ਯੂਟਿਊਬ ਤੇ ਸਾਡਾ ਲਿੰਕ ਹੁੰਦਾ ਹੈ ਜੀ, ਉੱਥੇ ਤੁਸੀਂ ਕਦੇ ਵੀ ਸਾਨੂੰ ਸਵੇਰੇ ਸਾਢੇ ਅੱਠ ਵਜੇ ਔਰ ਸ਼ਾਮ ਨੂੰ ਛੇ ਵਜੇ ਜੁਆਇਨ ਕਰ ਸਕਦੇ ਹੋ। ਸੰਡੇ ਸ਼ਾਮ ਦੀ ਤੇ ਮੰਡੇ ਸਵੇਰ ਦੀ ਸਾਡੀ ਛੁੱਟੀ ਰਹਿੰਦੀ ਹੈ। ਤੇ ਅੱਜ ਹੁਣ ਜਿਹੜਾ ਸ਼ਬਦ ਪ੍ਰੈਜ਼ੈਂਟ ਸਾਡਾ ਸਕਰੀਨ ਦੇ ਉੱਤੇ ਹੈ, ਇਹ ਮੈਂ ਇੱਕ ਵਾਰੀ ਅਹ, ਬੇਨਤੀ ਕਰਾਂਗੀ ਕਿ ਕੋਈ ਵੀਰ ਭੈਣ ਪੜ੍ਹ ਦਿਓ ਇਸ ਨੂੰ ਜ਼ਰੂਰ। ਅਹ ਭੈਣ ਜੀ ਅਮਨਜੋਤ ਕੌਰ ਜੀ, ਤੁਸੀਂ ਇੱਕ ਵਾਰੀ ਰੀਡਿੰਗ ਕਰ ਦਿਓਗੇ ਇਹਦੀ, ਫਿਰ ਅਸੀਂ ਸਾਰੇ ਰਲ ਕੇ ਇਸ ਦੀ ਵਿਆਖਿਆ ਕਰ ਲਾਂਗੇ। ਜੀ ਭੈਣ ਜੀ,
ਹਾਂਜੀ ਭੈਣ ਜੀ।
ਰੀਡਿੰਗ ਸ਼ਬਦ ਦੀ ਕਰ ਦਿਓ ਪਲੀਜ਼। ਇਹ ਅੰਕ ਨੰਬਰ ਕਿੰਨਾ ਵਿੱਚ?
ਇਹ ਅੰਕ ਅੱਠ ਸੌ ਸੱਤਰ ਦੇ ਉੱਪਰ ਦਰਜ ਹੈ ਇਹ ਵਾਲਾ ਸ਼ਬਦ ਜੀ।
ਜੀ ਜੀ ਭੈਣ ਜੀ, ਪਲੀਜ਼ ਤੁਸੀਂ ਰੀਡਿੰਗ ਕਰ ਦਿਓ ਅਮਨਜੋਤ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਰਾਗ ਗੌੜ, ਬਾਣੀ ਭਗਤਾਂ ਕੀ, ਕਬੀਰ ਜੀ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਬਾਬਾ ਬੋਲਣਾ ਕਿਆ ਕਹੀਐ, ਜੈਸੈ RAM ਨਾਮ ਰਵ ਰਹੀਐ। ਰਹਾਉ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝਖ ਮਾਰੀ। ਬੋਲਤ ਬੋਲਤ ਬੜਹਿ ਵਿਕਾਰਾ, ਬਿਨ ਬੋਲੇ ਕਿਆ ਕਰਹਿ ਵਿਚਾਰਾ। ਕਹੋ ਨਾਨਕ ਛੂਛਾ ਘਟ ਬੋਲੇ ਭਰਿਆ।
ਕਹੋ ਕਬੀਰ।
ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨ ਡੋਲੇ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨ ਡੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ
ਫਤਿਹ ਜੀ।
ਭੁੱਲਾਂ ਚੁੱਕਾਂ ਦੀ ਮਾਫੀ ਜੀ।
ਫਤਿਹ ਜੀ। ਧੰਨਵਾਦ ਭੈਣ, ਬਹੁਤ ਸੋਹਣਾ ਤੁਸੀਂ ਰੀਡਿੰਗ ਕੀਤੀ ਜੀ।
ਬਹੁਤ ਸੋਹਣਾ ਪੜ੍ਹਿਆ, ਬਹੁਤ ਸੋਹਣਾ ਪੜ੍ਹਿਆ ਭੈਣ ਜੀ। ਪੂਰਾ ਲਹਿਜੇ ਦਾ ਤੁਸੀਂ ਇਸਤੇਮਾਲ ਕੀਤਾ, ਬਹੁਤ ਸੋਹਣਾ ਤੁਸੀਂ ਰੀਡਿੰਗ ਹੈਬਿਟ ਜਿਹੜੀ ਬਣਾਈ ਹੈ ਨਾ ਹੁਣ, ਬਹੁਤ ਸੋਹਣੀ।
ਜੀ ਮੈਂ ਰਸੋਈ 'ਚ ਕੰਮ ਕਰ ਰਹੀ ਸੀ, ਪ- ਪਸੀਨਾ ਅੱਖਾਂ 'ਚ ਸੀ ਤਾਂ ਐਨਕ ਵੀ ਹੈ ਨਹੀਂ ਸੀ ਕੋਲੇ।
<laughs> ਵਾਹ ਜੀ ਵਾਹ।
ਪਰ ਸ਼ਬਦ ਤੁਸੀਂ ਸੋਹਣਾ ਪੜ੍ਹਿਆ।
ਹਾਂਜੀ।
ਮੈਨੂੰ ਮੈਨੂੰ ਬਹੁਤ, ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਤੁਹਾਡੀਆਂ ਦੋਨਾਂ ਭੈਣਾਂ ਨੂੰ ਦੇਖ ਕੇ ਨਾ ਮੈਨੂੰ ਇੰਨਾ ਖੁਸ਼, ਇੰਨਾ ਮਾਣ ਮਹਿਸੂਸ ਹੋ ਰਿਹਾ ਵੀ ਕਿੰਨਾ ਤੁਹਾਡੇ 'ਚ ਚੇਂਜ। ਨਹੀਂ ਤੇ ਭੈਣ ਜੀ ਸਟਾਰਟਿੰਗ ਦੇ ਵਿੱਚ ਕਿਵੇਂ ਪੜ੍ਹਦੇ ਸੀ ਹਨਾ, ਹੁਣ ਦੇਖੋ ਅੱਜ ਪੂਰੇ ਲਹਿਜੇ ਦੇ ਵਿੱਚ ਜਦੋਂ ਤੁਸੀਂ ਪੜ੍ਹਿਆ ਤੇ ਮਤਲਬ ਜਿਹੜਾ ਸੁਣਨ ਵਾਲਾ ਹੋਏਗਾ ਨਾ ਤੁਹਾਡੀ ਇਸ ਗੱਲ ਨੂੰ, ਇਹ ਤੁਹਾਡੇ ਇਸ ਗੁਰੂ ਪਾਤਸ਼ਾਹ ਜੀ ਦੇ ਦਿੱਤੇ ਹੋਏ ਸ਼ਬਦ ਨੂੰ, ਮਾਫ ਕਰਨਾ ਮੈਂ ਬੋਲੇ ਬਗੈਰ ਰਹਿ ਨਹੀਂ ਪਾ ਰਿਹਾ, ਕਿਉਂਕਿ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਸਾਡੀ ਮੁਹਿੰਮ ਜਿਹੜੀ ਹੈ ਉਹ ਹੌਲੀ ਹੌਲੀ ਸਹੀ ਜਗ੍ਹਾ ਤੇ ਪਹੁੰਚ ਰਹੀ ਹੈ। ਅਸੀਂ ਸਾਰੇ ਇੱਕ ਦੂਜੇ ਨੂੰ ਕਾਪੀ ਕਰ ਰਹੇ ਹਾਂ ਇੱਕ ਦੂਜੇ ਤੇ। ਜਿਹੜੀ ਸਾਡੀ ਮੁਹਿੰਮ ਦਾ ਪਹਿਲਾ ਟੀਚਾ ਸੀ ਵੀ ਅਸੀਂ ਇੱਕ ਦੂਜੇ ਨੂੰ ਆਪਣੇ ਜੈਸਾ ਬਣਾਈਏ, ਡੁਪਲੀਕੇਸ਼ਨ ਵਾਲਾ ਜਿਹੜਾ ਫਾਰਮੂਲਾ ਸੀ ਉਹ ਤਿਆਰ ਹੋ ਰਿਹਾ। ਤੇ ਮੈਂ ਤੁਹਾਡੇ ਦੋਨਾਂ ਦਾ ਬਹੁਤ ਦਿਲੋਂ thanks ਕਰਦਾ ਭੈਣ ਜੀ ਔਰ ਗੁਰਬਚਨ ਵੀਰ ਜੀ ਦਾ, ਜਿਹੜੇ ਵੀ ਸਾਡੇ ਪਾਲ ਵੀਰ ਜੀ ਦਾ, ਜਿਹੜੇ ਵੀ ਸਾਡੇ ਨਾਲ ਜੁੜਦੇ ਨੇ। ਤੁਸੀਂ ਸਾਰਿਆਂ ਨੇ ਜਦੋਂ ਇਸ ਨੂੰ ਇਕੱਠਾ ਕਰਕੇ ਇਹਨੂੰ ਚਲਾਇਆ ਤੇ ਅਸੀਂ ਕਿਤੇ ਨਾ ਕਿਤੇ ਚੇਂਜ ਦੇਖ ਰਹੇ ਹਾਂ ਸਮਾਜ ਦੇ ਵਿੱਚ। ਬਹੁਤ ਬਹੁਤ ਧੰਨਵਾਦ ਵੀਰ ਜੀ, ਭੈਣ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸ਼ਾਰ।
ਜੀ ਮਨਪ੍ਰੀਤ ਜੀ, ਪਲੀਜ਼ ਤੁਸੀਂ ਕਰੋ ਸਟਾਰਟ।
ਠੀਕ, ਹਾਂਜੀ। ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸ਼ਬਦ ਦੀ ਵਿਆਖਿਆ ਮੈਂ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਮੈਨੂੰ ਇੰਨੀ ਸਮਝ ਨਹੀਂ ਹੈ, ਫਿਰ ਵੀ ਜੋ ਮੈਨੂੰ ਸਮਝ ਆ ਰਿਹਾ ਹੈ ਮੈਂ ਉਸਨੂੰ ਵਿਆਖਿਆ ਕਰਾਂਗੀ। ਪਰ ਮੇਰੀ ਸਾਰਿਆਂ ਨੂੰ ਬੇਨਤੀ ਰਹੇਗੀ ਜੁੜੇ ਵੀਰਾਂ ਭੈਣਾਂ ਨੂੰ ਕਿ ਜਿੱਥੇ ਕਿਤੇ ਮੇਰੀ ਮਿਸਟੇਕ ਹੋਵੇ ਤੇ ਪਲੀਜ਼ ਕਾਈਂਡਲੀ ਉਹਨੂੰ ਠੀਕ ਕਰਵਾਉਣਾ ਉਸੇ ਵੇਲੇ ਜੀ। ਕਬੀਰ ਜੀ ਘਰ ਪਹਿਲਾ, ਇੱਕ ਏਉ ਸਤਿ ਗੁਰ ਪ੍ਰਸਾਦ, ਸੰਤ ਮਿਲੈ ਕਿਛ ਸੁਨੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਕਬੀਰ ਜੀ ਕਹਿ ਰਹੇ ਨੇ ਕਿ ਜੇ ਸੰਤ ਮਿਲੇ, ਸੰਤ ਜਿਹੜਾ ਸ਼ੁੱਧ ਵਿਚਾਰਾਂ ਵਾਲਾ, ਜਿਸ ਨੂੰ ਅਸੀਂ ਸੰਤ ਕਹਿੰਦੇ ਹਾਂ, ਜਿਸ ਦੀ ਵਿਆਖਿਆ ਅਸੀਂ ਸਾਰੇ ਜਾਣਦੇ ਵੀ ਹਾਂ, ਜਿਹੜਾ ਅਡੋਲ ਹੁੰਦਾ ਹੈ, ਨਿਰਭਉ ਨਿਰਵੈਰ ਹੁੰਦਾ ਹੈ, ਉਹ ਸੰਤ ਹੁੰਦਾ ਹੈ।
ਲੈ ਲਓ। ਹਾਂ।
ਔਰ ਜਦੋਂ ਸਾਨੂੰ ਕੋਈ ਸੰਤ ਮਿਲੇ, ਇਹ ਕਾਈਂਡਲੀ ਪਿੱਛੇ ਆਵਾਜ਼ ਆ ਰਹੀ ਹੈ ਕੋਈ, ਤਾਂ ਕੁਛ ਕਹੀਏ ਤੇ ਸੁਣੀਏ। ਜੇਕਰ ਕੋਈ ਅਸੰਤ, ਸੰਤ ਦੇ ਅੱਗੇ ਆ ਲਗਾਇਆ ਉਹਨਾਂ ਨੇ, ਯਾਨੀ ਕਿ ਉਸ ਪ੍ਰ- ਪ੍ਰਵਿਰਤੀ ਵਾਲਾ ਸਾਨੂੰ ਨਾ ਮਿਲੇ, ਤਾਂ ਮਸਟ ਕਰ ਰਹੀਏ, ਤਾਂ ਚੁੱਪ ਲਾ ਲਈਏ, ਕੁਝ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਉਸ ਜੀਵ ਦੀ ਜਿਹੜੀ, ਉਸ ਇਨਸਾਨ ਦੀ ਪ੍ਰਵਿਰਤੀ ਹੈ, ਉਹ ਉਹ ਨਹੀਂ ਹੈ ਕਿ ਗੱਲ ਉਸ ਤਰ੍ਹਾਂ ਕੀਤੀ ਜਾ ਸਕੇ ਜਿਸ ਤਰ੍ਹਾਂ ਕਿ ਕਰਨੀ ਚਾਹੀਦੀ ਹੈ ਸਮਾਜ ਵਿੱਚ, ਜਿਵੇਂ ਸਾਨੂੰ ਰਹਿਣਾ ਚਾਹੀਦਾ ਹੈ ਅਡੋਲ ਅਵਸਥਾ ਜਾਂ ਬਾਕੀ ਸਾਰੇ ਗੁਣਾਂ ਨੂੰ ਧਾਰਨ ਕਰਕੇ। ਜੇ ਕੋਈ ਬਿਨਾਂ ਗੁਣਾਂ ਵਾਲਾ ਮਿਲ ਜਾਏ ਤੇ ਉਹਦੇ ਨਾਲ ਗੱਲ ਕਰਨੀ ਨਹੀਂ ਚਾਹੀਦੀ, ਇੱਥੇ ਇਹ ਕਿਹਾ ਜਾ।
ਬਾਬਾ ਬੋਲਣਾ ਕਿਆ ਕਹੀਏ, ਬਾਬਾ ਬੋਲਣਾ ਕਿਆ ਕਹੀਏ, ਜੈਸੇ ਰਾਮ ਨਾਮ ਰਵ ਰਹੀਏ। ਰਹਾਉ। ਕਿ ਕਹਿ ਰਹੇ ਨੇ ਕਿ ਗੱਲਬਾਤ ਕੀ ਗੱਲਬਾਤ ਕਰੀਏ, ਇਸ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਅਸੀਂ ਕੀ ਬੋਲੀਏ, ਕੀ ਗੱਲਬਾਤ ਕਹੀਏ, ਇਹ ਵਿਚਾਰਿਆ ਜਾ ਰਿਹਾ ਇੱਥੇ। ਸਵਾਲ ਵਾਂਗੂ ਪੁੱਛ ਰਹੇ ਨੇ ਕਿ ਕੀ ਕਹਿਣਾ, ਅੱਗੇ ਇਹਦਾ ਜਵਾਬ ਦਿੰਦੇ ਨੇ, ਜੈਸੇ ਰਾਮ ਨਾਮ ਰਵ ਰਹੀਏ, ਜਿਸ ਤਰ੍ਹਾਂ ਸਦਾ ਉਸ ਰਾਮ ਨਾਮ ਨਾਲ ਜੁੜੇ ਰਹਿਣਾ ਚਾਹੀਦਾ ਹੈ, ਜਿਸ ਦੀ ਜਿਸ ਦੇ ਕਰਕੇ ਜਿਸ ਦੇ ਕਰਕੇ ਦੁਨੀਆ ਦੇ ਵਿੱਚ ਇਹ ਸਾਡੀ ਜਿਹੜੀ ਸਥਿਤੀ ਹੈ ਜਾਂ ਸਾਡੀ ਜਿਹੜੀ ਕੌਂਸ਼ੀਅਸ ਹੈ, ਜਾਗ੍ਰਿਤੀ ਹੈ, ਉਹ ਉਸ ਜਾਗ੍ਰਿਤ ਗਗਨ ਸੱਤਾ ਨਾਲ ਜੁੜੀ ਰਵੇ, ਇਸ ਤਰ੍ਹਾਂ ਰਹੀਏ। ਇਹ ਰਹਾਓ ਮੇਨ ਸੈਂਟਰਲ ਆਈਡੀਆ ਹੈ। ਮੈਨੂੰ ਲੱਗ ਰਿਹਾ ਮੈਂ ਅਗਰ ਨਹੀਂ ਠੀਕ ਹਾਂ ਤੇ ਪਲੀਜ਼ ਠੀਕ ਕਰਵਾ ਦੇਣਾ ਜੀ। ਸੰਤਨ ਸਿਓ ਬੋਲੇ ਉਪਕਾਰੀ, ਜਿਹਨੇ ਗੱਲ ਕਰਨੀ ਹੈ ਸੰਤਾਂ ਨਾਲ ਤੇ ਉਹ ਤੇ ਭਲਾਈ ਦੀ ਗੱਲ ਹੋਏਗੀ, ਕਿਉਂਕਿ ਸੰਤਾਂ ਨਾਲ ਜਿਹੜੀ ਵੀ ਤੁਸੀਂ ਜੋ ਵੀ ਬੋਲਾਂਗੇ ਉਹ ਭਲਾਈ ਦੀ ਹੀ ਗੱਲ ਕਰਨਗੇ, ਉਹ ਗਲਤ ਗੱਲ ਕਰਨਗੇ ਹੀ ਨਹੀਂ। ਇਸ ਕਰਕੇ ਸੰਤਨ ਸਿਉ ਬੋਲੇ ਉਪਕਾਰੀ, ਉਪਕਾਰੀ ਮੈਨੇ ਮੇਰੇ ਖਿਆਲ ਭਲਾਈ, ਚੰਗੀ ਗੱਲ। ਮੂਰਖ ਸਿਉ ਬੋਲੇ ਝੱਖ ਮਾਰੀ, ਕਿ ਜੇ ਅਸੀਂ ਕਿਸੇ ਮੂਰਖ ਨਾਲ, ਜਿਹੜਾ ਅਸੰਤ ਜਿਹਨੂੰ ਸਟਾਰਟਿੰਗ 'ਚ ਕਿਹਾ ਗਿਆ ਉੱਤੇ, ਉਸਦੇ ਨਾਲ ਅਗਰ ਅਸੀਂ ਗੱਲ ਕਰਾਂਗੇ ਤੇ ਅਸੀਂ ਬਿਨਾਂ ਵਜ੍ਹਾ ਹੀ ਆਪਣਾ ਮਤਲਬ ਸਿਰ ਖਪਾਈ ਕਰਾਂਗੇ, ਜਾਂ ਮੂਰਖ ਨਾਲ ਗੱਲ ਕਰਾਂਗੇ ਤੇ ਬਿਨਾਂ ਵਜ੍ਹਾ ਹੀ ਉਹਦੇ ਨਾਲ ਗੱਲ ਕਰਦੇ ਅਸੀਂ ਪਰੇਸ਼ਾਨ ਹੋ ਜਾਵਾਂਗੇ। ਜਿਸ ਤਰ੍ਹਾਂ ਬਾਣੀ ਦਾ ਵੈਸੇ ਅਸੀਂ ਲੈਂਦੇ ਨਹੀਂ ਹਾਂ, ਇੱਕ ਜਗ੍ਹਾ ਸ਼ਾਇਦ ਸੁਖਮਨੀ ਸਾਹਿਬ 'ਚ ਜਾਂ ਕਿਧਰੇ ਆਉਂਦਾ ਹੈ, ਮੂਰਖੇ ਨਾਲ ਨਾ ਲੂਝੀਏ, ਉਹ ਵੀ ਇਹੀ ਅਰਥ ਨੇ ਜੋ ਮੈਨੂੰ ਲੱਗ ਰਿਹਾ। ਤੇ ਮਤਲਬ ਅਸੀਂ ਕਿਸੇ ਅਸੰਤ ਬੰਦੇ ਨਾਲ ਨਾ ਬੋਲੀਏ, ਕਿਉਂਕਿ ਉੱਥੇ ਅਸੀਂ ਬਿਨਾਂ ਵਜ੍ਹਾ ਹੀ ਬੋਲਦੇ ਰਵਾਂਗੇ, ਉੱਥੇ ਬੋਲ ਕੇ ਕੋਈ ਫਾਇਦਾ ਨਹੀਂ, ਨਾ ਉਹਨੇ ਅੱਗੋਂ ਦੀ ਕੋਈ ਚੰਗੀ ਗੱਲ ਕਰਨੀ ਹੈ ਤੇ ਨਾ ਸਾਡੀ ਕਹੀ ਹੋਈ ਚੰਗੀ ਗੱਲ ਉਹਨੇ ਸਮਝਣੀ ਹੈ, ਤੇ ਸਾਡੀ ਪ੍ਰਵਿਰਤੀ ਜਿਹੜੀ ਹੈ ਉਹਦੇ ਵਰਗੀ ਹੋ ਜਾਣੀ ਹੈ ਕੰਪੈਰੀਟਿਵਲੀ ਕਿ ਅਸੀਂ ਸੰਤ ਬਣੀਏ। ਇਸ ਕਰਕੇ ਜੇ ਸੰਤ ਰਹਿਣਾ ਚਾਹੁੰਦੇ ਹਾਂ, ਜੇ ਅਸੀਂ ਉਸ ਅਹ ਜਾਗਰਿਤ ਸੱਤਾ ਨਾਲ ਜੁੜੇ ਰਹਿਣਾ ਚਾਹੁੰਦੇ ਹਾਂ, ਤੇ ਸਾਨੂੰ ਅਹ ਇਹੋ ਜਿਹੇ ਲੋਕਾਂ ਨਾਲ ਬੋਲਣਾ ਚਾਹੀਦਾ ਹੈ ਜਿਨ੍ਹਾਂ ਜਿਨ੍ਹਾਂ ਦੀ ਪ੍ਰਵਿਰਤੀ ਸੰਤ ਵਾਲੀ ਹੋਵੇ, ਨਾ ਕਿ ਅਸੰਤ ਵਾਲੀ ਹੋਵੇ। ਬੋਲਤ ਬੋਲਤ ਬਢੇ ਬੇਕਾਰਾ, ਬੋਲਤ ਬੋਲਤ ਬਢੇ ਬੇਕਾਰਾ।
ਬੜੇ ਮਾਨੇ ਬੜੇ, ਅੱਛਾ, ਬੋਲਤ ਬੋਲਤ ਮਤਲਬ ਜਿਹੜੇ ਜਦੋਂ ਅਸੀਂ ਕਿਸੇ ਅਸੰਤ ਬੰਦੇ ਨਾਲ ਜਾਂ ਮੂਰਖ ਬੰਦੇ ਨਾਲ ਬੋਲਦੇ ਹਾਂ ਤੇ ਸਾਡੇ ਜਿਹੜੇ ਵਿਕਾਰ, ਜਿਹਨੂੰ ਅਸੀਂ ਵਿਕਾਰ ਕਹਿੰਦੇ ਹਾਂ, ਉਹਨੂੰ ਵਿਕਾਰਾ ਲਿਖਿਆ ਹੈ।
ਹੂੰ
ਬੋਲਦਿਆਂ ਬੋਲਦਿਆਂ ਉਹ ਬੜੇ ਮਾਨੇ ਮੇਰੇ ਖਿਆਲ ਵੱਧ ਜਾਂਦੇ ਨੇ। ਉਸ ਮੂਰਖ ਬੰਦੇ ਨਾਲ ਬੋਲਣ ਨਾਲ ਸਾਡੇ ਵਿਕਾਰ ਵੱਧਦੇ ਨੇ।
ਹਾਂਜੀ ਬਿਲਕੁਲ।
ਇਸ ਕਰਕੇ ਸਾਨੂੰ ਅਸੰਤ ਨਾਲ ਨਹੀਂ ਬੋਲਣਾ ਚਾਹੀਦਾ, ਜਿਹੜਾ ਸਟਾਰਟਿੰਗ ਲਾਈਨ 'ਚ ਕਿਹਾ ਗਿਆ ਸੀ। ਸਾਨੂੰ ਸੰਤ ਬੰਦੇ ਨਾਲ ਹੀ ਬੋਲਣਾ ਚਾਹੀਦਾ ਹੈ, ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ। ਅੱਗੇ ਕਹਿੰਦੇ ਨੇ, ਬਿਨ ਬੋਲੇ ਕਿਆ ਕਰੇ ਵਿਚਾਰਾ। ਬਿਨਾਂ ਬੋਲੇ ਫਿਰ ਅਸੀਂ ਵਿਚਾਰ ਕੀ ਕਰਾਂਗੇ? ਕਿਉਂਕਿ ਅਹ, ਮੂਰਖਾਂ ਨਾਲ ਤੇ ਅਸੀਂ ਗੱਲ ਕਰਨੀ ਨਹੀਂ, ਤੇ ਬਿਨਾਂ ਬੋਲੇ ਅਸੀਂ ਕੀ ਵਿਚਾਰ ਕਰਾਂਗੇ? ਤੇ ਕਿਸੇ ਨਾਲ ਵੀ ਬੋਲਣਾ ਹੀ ਨਹੀਂ ਚਾਹੀਦਾ ਤੇ ਵਿਚਾਰ ਕੀ ਹੋ- ਕਿੱਦਾਂ ਹੋਏਗੀ? ਬਿਨ ਬੋਲੇ ਕਿਆ ਕਰੇ ਵਿਚਾਰਾ, ਕਹੋ ਕਬੀਰ ਛੁੰਛਾ ਘਟ ਬੋਲੇ। ਛੁੰਛਾ ਦਾ ਕੀ ਅਰਥ ਹੈ, ਮੈਨੂੰ ਕਲੀਅਰ ਨਹੀਂ ਹੋ ਰਿਹਾ।
ਛੂਛਾ, ਖੋਖਲਾ।
ਹਾਂਜੀ, ਛੁੰਛਾ, ਖੋਖਲਾ, ਅਹ ਮਾਨੇ ਗੁਣਾ, ਗੁਣਾ ਤੋਂ ਮਹੀਨ, ਗੁਣਾ ਤੋਂ ਵਾਂਝਾ, ਹਨਾ ਜੀ?
ਖੋਖਲਾ, ਛੂਛਾ। ਹੂੰ। ਜਿਵੇਂ ਕੋਈ ਭਾਂਡਾ ਹੁੰਦਾ ਨਾ, ਜਿਵੇਂ ਭਾਂਡਾ ਹੁੰਦਾ ਕੋਈ ਖਾਲੀ ਹੁੰਦਾ ਨਾ, ਉਹਨੂੰ ਛੂਛਾ ਕਹਿੰਦੇ ਆ, ਖਾਲੀ ਭਾਂਡੇ ਨੂੰ।
ਹਾਂਜੀ, ਠੀਕ ਠੀਕ ਠੀਕ। ਤੇ ਮਤਲਬ ਜਿਹੜਾ ਅਸੰਤ ਸਟਾਰਟਿੰਗ ਚ ਕਿਹਾ, ਉਹਨੂੰ ਹੀ ਮੂਰਖ ਕਿਹਾ, ਉਹਨੂੰ ਹੀ ਫਿਰ ਛੂਛਾ ਕਿਹਾ ਥੱਲੇ ਆ ਕੇ। ਕਹੋ ਕਬੀਰ ਛੂਛਾ ਘੱਟ ਬੋਲੇ। ਜਿਹੜਾ ਗੁਣਾਂ ਤੋਂ ਅਹ, ਵਹੀਨ ਹੈ, ਉਹ ਬਹੁਤੀਆਂ ਗੱਲਾਂ ਕਰਦਾ ਹੈ। ਜਿੱਦਾਂ ਕਹਿੰਦੇ ਖਾਲੀ ਭਾਂਡਾ ਬਹੁਤਾ ਵੱਜਦਾ ਹੈ, ਉਸ ਤਰ੍ਹਾਂ ਉਹ ਬੋਲਦਾ ਬਹੁਤਾ ਹੈ, ਪਰ ਉਹਦੇ ਬੋਲਣ ਦੀ ਗੱਲਾਂ ਦੇ ਵਿੱਚ ਕੋਈ ਅਰਥ, ਕੋਈ ਡੂੰਘਾਈ ਨਹੀਂ ਹੁੰਦੀ।
ਹੂੰ।
ਬਸ ਉਹ ਬੋਲਦਾ ਹੈ, ਉਹਨੂੰ ਖੁਦ ਨਹੀਂ ਕਈ ਵਾਰੀ ਪਤਾ ਹੁੰਦਾ ਕਿ ਉਹ ਕੀ ਬੋਲ ਰਿਹਾ। ਇਸ ਕਰਕੇ ਇਹੋ ਜਿਹੇ ਬੰਦੇ ਦੀ ਸੰਗਤੀ ਚੰਗੀ ਨਹੀਂ ਹੈ। ਭਰਿਆ ਹੋਏ ਸੋ ਕਬਹੂ ਨਾ ਡੋਲੇ। ਹੁਣ ਇੱਥੇ ਆ ਕੇ ਉਹਨਾਂ ਨੇ ਸੰਤ ਦੀ ਗੱਲ ਕੀਤੀ ਹੈ ਫਿਰ ਵਾਪਸ, ਕਿ ਜਿਹੜਾ ਭਰਿਆ ਹੋਇਆ ਹੈ, ਜਿਹੜਾ ਸੰਤ ਹੈ, ਜਿਸਨੂੰ ਇਹ ਗਿਆਨ ਹੋ ਚੁੱਕਾ ਹੈ ਕਿ ਕੀ ਅਸੀਂ ਕਰਨ ਆਏ ਹਾਂ, ਕਿਵੇਂ ਸਾਨੂੰ ਜਿਉਣਾ ਹੈ, ਜੀਵਨ ਜੀਣ ਦੀ ਸ਼ੈਲੀ ਹੈ GURBANI. ਤੇ ਸਾਨੂੰ ਜਿਹੜਾ ਹੈ ਕਿਸੇ ਵੀ ਭਰੇ ਹੋਏ ਨਾਲ ਰਹਿਣਾ ਜਾਂ ਬੋਲਣਾ ਚਾਹੀਦਾ ਹੈ, ਜਿਹੜਾ ਘੱਟ ਬੋਲੇਗਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਜੋ ਹੋਣਾ ਹੈ ਸੋ ਹੋਣਾ ਹੀ ਹੋਣਾ ਹੈ। ਇਹ ਮਤਲਬ ਦੁਨੀਆ ਏਦਾਂ ਹੀ ਚੱਲਣੀ ਹੈ, ਤੇ ਮੈਂ ਜਿਹੜਾ ਹੈ ਉਸ ਰਾਮ ਨਾਮ ਨੂੰ ਕਬੂ ਨਾ ਛੋੜੂੰ, ਮੈਂ ਉਹਨੂੰ ਕਦੀ ਨਾ ਛੱਡਾਂ। ਉਹ ਇਨਸਾਨ ਕਦੀ ਵੀ ਦੁਨੀਆ ਦੀ ਕਿਸੇ ਦੂਸਰੀ ਗੱਲ ਵਿੱਚ ਨਹੀਂ ਬੋਲੇਗਾ, ਉਹ ਚੁੱਪ ਰਹੇਗਾ, ਕਿਉਂਕਿ ਉਹਨੂੰ ਪਤਾ ਹੈ ਕਿ ਕੀ ਹੋ ਰਿਹਾ। ਜਿਵੇਂ ਇੱਕ ਛੋਟੀ ਜਮਾਤ ਦਾ ਬੱਚਾ ਜਦੋਂ ਕੁਝ ਗੱਲਾਂ ਕਰਦਾ ਨਾ, ਛੋਟਾ ਜਿਹਾ ਬੱਚਾ, ਤੇ ਅਸੀਂ ਉਹਨੂੰ ਦੇਖ ਕੇ ਖੁਸ਼ ਹੁੰਦੇ ਹਾਂ। ਸਾਨੂੰ ਪਤਾ ਹੁੰਦਾ ਹੈ ਕੀ ਖੇਡ ਰਿਹਾ, ਕੀ ਕਰ ਰਿਹਾ। ਪਾਪਾ ਮੈਨੇ ਇਹ ਕਰ ਦਿਆ, ਮੰਮੀ ਦੇਖੋ ਮੈਨੇ ਕਰ ਲਿਆ। ਅਸੀਂ ਬੜੇ ਖੁਸ਼ ਹੋ ਕੇ ਕਹਿੰਦੇ ਹਾਂ, ਹਾਂ ਹਾਂ ਬੇਟਾ ਤੂੰ ਕਰ ਦਿੱਤਾ ਹੈ। ਤੇ ਇਹ ਉਹ ਗੱਲ ਹੈ, ਜਦੋਂ ਕੋਈ ਜਿਹਨੂੰ ਗਿਆਨ ਹੁੰਦਾ ਹੈ ਨਾ, ਉਹ ਅੱਗੋਂ ਦੀ ਬੋਲਦਾ ਹੀ ਨਹੀਂ ਹੈ। ਉਹ ਕਹਿੰਦਾ ਹਾਂ ਠੀਕ ਹੈ, ਜੋ ਤੁਸੀਂ ਕਰ ਰਹੇ ਹੋ ਕਰੀ ਜਾਓ। ਤੇ ਭਰਿਆ ਹੋਏ ਸੋ ਕਬਹੂ ਨਾ ਡੋਲੇ। ਇਹ ਅਰਥ ਮੇਰੀ ਸਮਝ ਚ ਆ ਰਹੇ ਨੇ।
ਕਬੀਰ ਜੀ ਦੇ। ਹਮ, ਬਾਕੀ ਮੈਨੂੰ ਪਤਾ ਨਹੀਂ ਮੈਂ ਠੀਕ ਕੀਤੇ ਨੇ ਕਿ ਨਹੀਂ, ਮੇਰੀ ਵੱਲੋਂ ਇੰਨਾ ਹੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅ, ਭੈਣ ਜੀ, ਤੁਸੀਂ ਬਹੁਤ ਅੱਛੀ ਬਹੁਤ ਅੱਛੀ ਕੋਸ਼ਿਸ਼ ਕੀਤੀ ਹੈ।
ਜੀ
ਮੇਰੇ ਵੱਲੋਂ ਪੂਰੀ ਸਹਿਮਤੀ ਹੈ ਤੇ ਮੇਰੇ ਵੱਲੋਂ ਇੱਕ ਜਿਹੜਾ ਆਖਰੀ ਲਾਈਨ ਦਾ ਨਾ, ਥੋੜਾ ਜਿਹਾ ਇਹਦੇ ਵਿੱਚ ਹੋਰ ਇੰਪਰੂਵਮੈਂਟ ਕਰੋ, ਬਾਕੀ ਤੁਹਾਡੀ ਸਾਰੀ ਜਿਹੜੀ ਗੱਲ ਹੈ ਉਹ ਬਿਲਕੁਲ ਠੀਕ ਹੈ।
ਧੰਨਵਾਦ ਧੰਨਵਾਦ।
ਥੋੜੀ ਜਿਹੜੀ ਇੰਪਰੂਵਮੈਂਟ ਹੈ ਉਹ ਸਿਰਫ ਥੋੜੀ ਜਿਹੀ ਇੰਨੀ ਹੈ, ਭਰਿਆ ਹੋਏ ਸੋ ਕਬੂ ਨਾ ਡੋਲੇ।
ਹਾਂ, ਕਿੱਥੇ ਕਿੱਥੇ ਰਹਿ ਗਈ?
ਹੁਣ ਜਿਹੜਾ ਭਰਿਆ ਹੋਇਆ ਨਾ, ਜਿਹੜਾ ਭਰਿਆ ਹੋਇਆ ਯਾਨੀ ਕਿ ਜਿਹੜਾ ਸੰਤ ਹੈ, ਜਿਹੜਾ ਕੰਪਲੀਟ ਹੈ, ਉਹ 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 ਆਪਣੀ ਅਵਸਥਾ ਤੋਂ ਡੋਲਦਾ ਨਹੀਂ, ਉਹ ਆਪਣੀ ਅਵਸਥਾ ਤੇ ਟਿਕਿਆ ਰਹਿੰਦਾ ਹੈ, ਕਿਉਂਕਿ ਉਹ ਸੰਤ ਆ, ਉਹਨੇ ਉਹ ਗੱਲ ਨੂੰ ਸਮਝ ਲਿਆ।
ਹਾਂਜੀ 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 ਹਾਂ ਜੀ
ਤੇ ਜਿਵੇਂ ਤੁਸੀਂ ਥੋੜ੍ਹੇ ਵਿੱਚ ਇੱਕ ਲਾਈਨ 'ਚ ਬੋਲਿਆ ਨਾ ਵੀ ਬੱਚਾ ਕੁਝ ਵੀ ਕਰ ਰਿਹਾ ਤੇ ਵੱਡੇ ਨੂੰ, ਜਿਹੜਾ ਸੰਤ ਹੈ, ਜਿਹੜਾ ਪੱਕਿਆ ਹੋਇਆ ਹੈ, ਉਹਨੂੰ ਪਤਾ ਹੈ ਵੀ ਇਹ ਇਹਦੀ ਅਵਸਥਾ ਹਲੇ ਇੰਨੀ ਹੋਈ ਹੈ, ਇਹ ਹਲੇ ਛਲਾਂਗਾ ਮਾਰੇਗਾ, ਇਹ ਹਲੇ ਉਛਲੇਗਾ, ਹੈਨਾ?
ਜੀ ਹਾਂ ਜੀ ਜੀ ਹਾਂਜੀ
ਸੋ ਇੱਥੇ ਉਹ ਕਹਿ ਰਹੇ ਨੇ ਵੀ ਜਿਹੜਾ ਸੰਤ ਹੈ ਭਰਿਆ ਹੋਇਆ ਹੈ, ਉਹ ਕੰਪਲੀਟ ਹੈ।
ਹਮ
ਭਰਿਆ ਹੋਇਆ ਦਾ ਮਤਲਬ ਕੰਪਲੀਟ ਹੈ, ਉਹ ਕਦੀ ਨਹੀਂ ਡੋਲਦਾ, ਉਹ ਆਪਣੀ ਥਾਟ ਤੋਂ ਕਦੀ ਨਹੀਂ ਡੋਲਦਾ।
ਕੰਪਲੀਟ ਜੀ, ਇਹ ਸ਼ਬਦਾਵਲੀ ਜ਼ਿਆਦਾ ਹਾਂਜੀ ਠੀਕ ਹੈ, ਧੰਨਵਾਦ ਜੀ।
ਠੀਕ ਹੈ,
ਧੰਨਵਾਦ ਹਾਂਜੀ, ਇਹ ਸ਼ਬਦਾਵਲੀ ਜ਼ਿਆਦਾ ਅੱਛੀ ਢੁੱਕ ਰਹੀ ਹੈ ਇੱਥੇ।
ਬਹੁਤ ਸੋਹਣੀ, ਹਾਂਜੀ, ਬਹੁਤ ਸੋਹਣੀ ਤੁਸੀਂ ਕੀਤੀ ਔਰ ਸਾਡੀ ਮੁਹਿੰਮ ਨੂੰ ਤੁਸੀਂ ਫਲ ਲਾਇਆ, ਅੱਜ ਫਲ ਸਾਨੂੰ ਦਿਖਿਆ।
ਜੀ। ਧੰਨਵਾਦ ਜੀ।
ਹਾਂ, ਇਹ ਸਭ ਤੁਹਾਡਾ ਸਾਰਿਆਂ ਦਾ।
ਐਪਰੀਸੀਏਸ਼ਨ ਆਈ ਹੈ ਭੈਣ ਜੀ ਦੀ, ਮੇਰਾ ਖਿਆਲ ਐਪਰੀਸੀਏਸ਼ਨ ਅਮਨਜੋਤ ਭੈਣ ਜੀ।
ਹਾਂਜੀ, ਅਮਨਜੋਤ ਭੈਣ ਜੀ ਨੇ ਵੀ ਐਪਰੀਸ਼ੀਏਟ ਕੀਤਾ, ਬਹੁਤ ਸੋਹਣਾ ਤੁਸੀਂ।
ਧੰਨਵਾਦ ਭੈਣ ਜੀ, ਧੰਨਵਾਦ ਭੈਣ ਜੀ। ਹਾਂ, ਬਾਕੀ ਸਭ ਨੂੰ ਠੀਕ ਲੱਗੀ? ਕਿਉਂਕਿ ਮੈਂ ਕੀਤੀ ਹੈ ਤੇ ਮੈਨੂੰ ਇੰਝ ਲੱਗ ਰਿਹਾ ਕਿ ਠੀਕ ਲੱਗੀ ਕਿ ਨਹੀਂ ਵਿਆਖਿਆ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਹੋਰ ਵੀ ਵੀਰ ਦੱਸ ਦੇਣ, ਅਮਨਜੋਤ ਭੈਣ ਜੀ ਨੇ ਦੱਸਤਾ, ਅਹ ਗੁਰਬਚਨ
ਹਾਂਜੀ, ਬਹੁਤ ਵਧੀਆ ਕੀਤਾ ਭਾਜੀ, ਬਹੁਤ ਵਧੀਆ।
ਅੱਛਾ, ਧੰਨਵਾਦ, ਧੰਨਵਾਦ ਵੀਰ ਜੀ।
ਸਤਵਿੰਦਰ ਕੌਰ ਜੀ ਨੇ ਵੀ, ਗੁਰਬਚਨ ਵੀਰ ਜੀ ਨੇ ਵੀ ਦੱਸਤਾ, ਅਮਨਜੋਤ ਭੈਣ ਜੀ ਨੇ ਵੀ ਫਿਰ ਤੁਹਾਨੂੰ ਲਾਈਕ ਕਰਤਾ, ਰਘਬੀਰ ਵੀਰ ਜੀ ਨੇ ਵੀ ਲਾਈਕ ਕਰਤਾ।
ਜੀ। ਧੰਨਵਾਦ ਵੀਰ ਜੀ, ਧੰਨਵਾਦ ਜੀ। ਠੀਕ ਹੈ, ਮਤਲਬ ਥੋੜੀ ਜਿਹੀ ਅਕਲ ਹੋਰ ਆ ਗਈ ਹੈ ਮਾੜੀ ਜੀ।
<laughs> ਜੀ, ਗੁਰਬਚਨ ਸਿੰਘ ਜੀ, ਹੈਂਡ ਰੇਜ਼ ਕੀਤਾ ਤੁਸੀਂ।
ਚਲੋ ਹਾਂਜੀ ਵੀਰ ਜੀ।
ਹਾਂਜੀ, ਇਹ ਜਿਹੜਾ ਸ਼ਬਦ ਹੈ ਨਾ, ਇਹ ਸਾਨੂੰ ਇਹ ਮੋਰਲ ਸਿੱਖਿਆ ਦੇ ਰਿਹਾ ਕਿ ਅਹ, ਉਹਨਾਂ ਬੰਦਿਆਂ ਨਾਲ ਹੀ ਬੈਠੀਏ ਜਿਨ੍ਹਾਂ ਨਾਲ ਕੋਈ ਕ੍ਰੀਏਟਿਵ ਗੱਲਾਂ ਹੋ ਸਕਣ। ਜ਼ਰੂਰੀ ਨਹੀਂ ਹੈ ਮਤਲਬ ਗੁਰਬਾਣੀ ਦੀਆਂ ਹੀ ਗੱਲਾਂ ਕਰਨੀਆਂ, ਉਹ ਗੱਲਾਂ ਕਰਨੀਆਂ ਜਿਹਦੇ ਨਾਲ ਸਾਡੀ ਜ਼ਿੰਦਗੀ 'ਚ ਆਨੰਦ ਆ ਜਾਏ, ਨਾ ਕਿ ਡਿਪਰੈਸ਼ਨ ਆ ਜਾਏ।
ਹਾਂਜੀ
ਅਸੀਂ ਕਈਆਂ ਨਾਲ ਬੈਠਦੇ ਹਾਂ ਤੇ ਉਹ ਉਹਨਾਂ ਨਾਲ ਦਸ ਮਿੰਟ ਬੈਠਦੇ ਹਾਂ, ਡਿਪਰੈ ਐਂ ਲੱਗਦਾ ਜਿਵੇਂ ਅਸੀਂ ਡਿਪਰੈਸ਼ਨ ਵਿੱਚ ਚਲੇ ਗਏ।
ਜੀ।
ਤੇ ਜਿਹੜਾ ਇਹ ਸੰਤ ਲਫ਼ਜ਼ ਹੈ ਨਾ, ਸੰਤ ਲਫ਼ਜ਼ ਉਹ ਉਹਦੇ ਵਾਸਤੇ ਨਹੀਂ ਕਿਹਾ ਕਿ ਜਿਹੜੇ ਬਹੁਤ ਮਤਲਬ ਮੰਨੇ ਸਾਰਾ ਗਿਆਨ ਹੁੰਦਾ ਉਹਨਾਂ ਨੂੰ, ਪ੍ਰੈਕਟੀਕਲ ਹੁੰਦੇ ਨੇ।
ਹਮ ਹਮ
ਸੰਤ ਦਾ ਮਤਲਬ ਹੈ ਜਿਹੜੇ ਕਿ ਜਗਿਆਸੂ ਹੁੰਦੇ ਨੇ, ਜਿਹੜੇ ਸ- ਇਮਾਨਦਾਰ ਨੇ ਸੱਚ ਜਾਣਨ ਲਈ।
ਉਹ ਜਦੋਂ ਗੱਲਬਾਤ ਕਰਦੇ ਨੇ ਗੁਰਬਾਣੀ ਦੀ, ਉਸ ਟਾਈਮ ਦੋਨੋਂ ਸੰਤ ਹੁੰਦੇ ਨੇ, ਕਹਿਣ ਵਾਲਾ ਵੀ ਸੰਤ ਹੁੰਦਾ, ਸੁਣਨ ਵਾਲਾ ਵੀ ਸੰਤ ਹੁੰਦਾ। ਪਰ ਜੇ ਕੋਈ ਸਾਡਾ ਸਾਡੀ ਪ੍ਰੀਖਿਆ ਲੈਣਾ ਚਾਹੁੰਦਾ ਹੈ ਜਾਂ ਕੁਛ ਇਸ ਲਈ ਸਾਡੇ ਕੋਲ ਕੁਛ ਜਾਣਨਾ ਚਾਹੁੰਦਾ ਕਿ ਵੀ ਅਸੀਂ ਅੱਗੇ ਕਨਵੇ ਕਰਕੇ ਅਸੀਂ ਆਪਣੀ ਵਾਹ ਵਾਹ ਲੁੱਟੀਏ, ਤੇ ਵੀ ਉਹਦਾ ਜਿਹੜਾ ਮਕਸਦ ਹੈ ਨਾ, ਆਪਣੇ ਆਪ ਨੂੰ ਸੁਧਾਰਨਾ ਨਾ ਹੋਵੇ, ਕੁਛ ਹੋਰ ਮਕਸਦ ਹੋਵੇ, ਕੁਛ ਹੋਰ ਨਿਸ਼ਾਨਾ ਹੋਵੇ, ਤੇ ਉਹ ਫਿਰ ਸੰਤ ਨਹੀਂ ਹੈ।
ਹਮ
ਫਿਰ ਉਹਦੇ ਅੱਗੇ ਉਹਦੋਂ ਭਾਂਪ ਲਵੋ, ਉਹਦੇ ਅੱਗੇ ਆਪਣਾ ਗਿਆਨ ਨਹੀਂ ਰੱਖਣਾ, ਹਰੇਕ ਅੱਗੇ ਆਪਣਾ ਗਿਆਨ ਨਹੀਂ ਰੱਖਣਾ। ਜੋ ਸਾਨੂੰ ਗਿਆਨ ਮਿਲਿਆ ਉਹ ਐਸੇ ਕਿਸੇ ਸ਼ਰਾਰਤੀ ਬੰਦੇ ਅੱਗੇ ਨਹੀਂ ਰੱਖਣਾ, ਉੱਥੇ ਜ- ਚੁੱਪ ਰਹਿਣਾ। ਮਿਲੇ ਅਸੰਤ, ਜਿਹੜਾ ਕਿ ਜਗਿਆਸੂ ਨਹੀਂ ਹੈ, ਇਮਾਨਦਾਰੀ ਨਾਲ ਨਹੀਂ ਸਿੱਖਣਾ ਚਾਹੁੰਦਾ, ਕੁਛ ਹੋਰ ਮਕਸਦ ਕਰਕੇ ਨੇੜੇ ਬੈਠਿਆ, ਉਹਨੂੰ ਭਾਂਪ ਲੈਂਦਾ ਜਿਹੜਾ ਬੰਦਾ ਜਿਹੜਾ ਗਿਆਨ ਨਾਲ ਭਰਿਆ ਹੋਇਆ। ਫਿਰ ਉਹਦੇ ਰਹਾਉ ਵਿੱਚ ਕਹਿੰਦੇ ਨੇ, ਫਿਰ ਕੀ ਬੋਲੀਏ, ਬੋਲਣਾ ਕਿਆ ਕਹੀਏ, ਕੁਐਸਚਨ ਹੈ। ਗੁਰੂ ਜੀ ਸਾਨੂੰ ਦੱਸੀਏ ਕਿ ਅਸੀਂ ਕੀ ਬੋਲੀਏ, ਕਿਹਦੇ ਅੱਗੇ ਚੁੱਪ ਰਹਿਣਾ, ਕਿਹਦੇ ਅੱਗੇ ਬੋਲਣਾ। ਕਹਿੰਦੇ ਨੇ ਜੈਸੇ ਰਾਮ ਨਾਮ ਰਵ ਰਹੀਏ, ਬਈ ਰਾਮ ਦੇ ਨਾਲ ਨਾਲ ਜੁੜੇ ਰਹਿਣਾ, ਉਹ ਵਾਲੀਆਂ ਗੱਲਾਂ ਕਰੀਏ ਜਿਹਦੇ ਨਾਲ ਸਾਨੂੰ ਕੁਝ ਫਾਇਦਾ ਹੋਵੇ, ਸੁਣਨ ਵਾਲੇ ਨੂੰ ਵੀ ਫਾਇਦਾ ਹੋਵੇ, ਕਹਿਣ ਵਾਲੇ ਨੂੰ ਵੀ ਫਾਇਦਾ ਹੋਵੇ। ਤੇ ਫਿਰ ਅੱਗੋਂ ਸਾਰਾ ਉਹਦੇ 'ਚ ਦੱਸਿਆ, ਉਹ ਉਹਦੇ 'ਚ, ਅਹ, ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ, ਸਾਰਾ ਭੈਣ ਜੀ ਉਹਦਾ ਕਰ ਹੀ ਚੁੱਕੇ ਨੇ। ਤੇ ਭਰਿਆ ਹੋਏ ਜਿਹੜਾ ਉਹ ਜਿਹੜਾ ਪਰਮਵੀਰ ਸਿੰਘ ਸਾਹਨੀ ਜੀ ਨੇ ਇਸ਼ਾਰਾ ਕੀਤਾ ਡੋਲੇ ਵਾਲਾ, ਵੀ ਉਹ ਡੋਲਦਾ ਨਹੀਂ ਹੈ, ਉਹ ਕਿਸੇ ਪੱਖੋਂ ਵੀ ਥਿੜਕਦਾ ਨਹੀਂ ਹੈ, ਢਹਿੰਦੀਆਂ ਕਲਾਂ ਵਿੱਚ ਨਹੀਂ ਜਾਂਦਾ, ਉਹਨੂੰ ਕਹਿੰਦੇ ਨੇ ਨਾ ਡੋਲੇ। ਤੇ ਜਿਹੜਾ ਖਾਲੀ ਹੈ, ਜਿਹਦੇ ਗਿਆਨ ਨਹੀਂ ਹੈ, ਉਹ ਸਮਝਦਾ ਮੈਂ ਗਿਆਨਵਾਨ ਹਾਂ, ਉਹ ਪਤਾ ਨਹੀਂ ਕੀ ਆਲ ਪਤਾਲ ਦੀਆਂ ਗੱਲਾਂ ਬੋਲਦਾ ਰਹਿੰਦਾ, ਤੇ ਜਿਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ। ਧੰਨਵਾਦ ਜੀ।
ਜੀ, ਧੰਨਵਾਦ ਵੀਰ ਜੀ।
ਤੇ ਇੱਕ ਪੰਕਤੀ ਨਾ ਹੋਰ ਤੁਸੀਂ ਠੀਕ ਕਰਨੀ ਸੀ, ਮੈਂ ਸਕਿਪ ਕਰ ਗਿਆ। ਸੰਤਨ ਸਿਉ ਬੋਲੇ ਬੋਲੇ ਉਪਕਾਰੀ।
ਦੱਸੋ।
ਇੱਥੇ ਜਿਹੜਾ ਨਾ ਸੰਤਨ ਸਿਉ, ਸੰਤਨ ਸੰਤਨਾਂ ਦੇ ਨਾਲ ਨਹੀਂ, ਠੀਕ ਹੈ, ਇੱਥੇ ਆਏਗਾ ਸੰਤਨ ਸਿਉ, ਸੰਤਨ ਸੰਤ, ਜਿਹੜੇ ਸੰਤ ਹੁੰਦੇ ਨੇ ਉਹਨਾਂ ਕੋਲ ਕੀ ਹੁੰਦਾ ਹੈ, ਉਹ ਜਦੋਂ ਵੀ ਬੋਲ ਬੋਲਦੇ ਨੇ ਉਹਨਾਂ ਦੇ ਬੋਲ ਉਪਕਾਰੀ ਹੁੰਦੇ ਨੇ।
ਹਾਂਜੀ। ਹਾਂਜੀ।
ਇੱਥੇ ਉਸ ਉਸ ਟੋਨ ਚ ਆ ਰਿਹਾ।
ਅੱਛਾ।
ਜਿਹੜਾ ਜਿਹੜਾ ਉਹ ਸੰਤ ਨਾਲ ਗੱਲ ਕਰ ਰਿਹਾ, ਹਲੇ ਉਹ ਉਪਕਾਰੀ ਨਹੀਂ ਹੈ, ਉਹਨੇ ਤਾਂ ਉਪਕਾਰ ਪ੍ਰਾਪਤ ਕਰਨਾ ਹੈ।
ਠੀਕ। ਅੱਛਾ।
ਸੋ ਇੱਥੇ ਉਹ ਟੋਨ ਹੈਗੀ ਸੰਤਨ ਸਿਉ, ਮਤਲਬ ਸੰਤਨਾਂ ਦੇ ਕੋਲੋਂ, ਸੰਤਨਾਂ ਦੇ ਵੱਲੋਂ ਉਪਕਾਰ, ਉਪਕਾਰ ਵਾਲੀਆਂ ਹੀ ਗੱਲਾਂ ਆਉਣਗੀਆਂ।
ਹਮ।
ਬਸ ਇਹ ਥੋੜਾ ਜਿਹਾ ਠੀਕ ਕਰਨਾ।
ਧੰਨਵਾਦ ਵੀਰ ਜੀ, ਧੰਨਵਾਦ। ਹੋਰ ਕਿਸੇ ਵੀਰ ਭੈਣ ਨੇ ਕੋਈ ਗੱਲ ਕਰਨੀ ਹੋਵੇ ਤੇ ਜ਼ਰੂਰ ਕਰ ਲਓ ਜੀ, ਨਹੀਂ ਤੇ ਵੀਰ ਜੀ ਮੈਂ ਕਹਾਂਗੀ ਰਿਕਾਰਡਿੰਗ ਸਮਾਪਤ ਕਰਨੀ ਹੈ ਤੇ ਫਿਰ ਕਰ ਲਈਏ।
ਹਾਂਜੀ, ਹੋਰ ਕਿਸੇ ਵੀਰ ਭੈਣ ਨੇ ਜੇ ਕੋਈ ਸਵਾਲ ਕਰਨਾ ਹੈ ਤੇ ਤੁਸੀਂ ਜ਼ਰੂਰ ਕਰ ਸਕਦੇ ਹੋ। ਸਾਡਾ ਜਿਹੜਾ ਮੰਚ ਹੈ ਇਹ ਖੁੱਲੇ ਵਿਚਾਰਾਂ ਵਾਸਤੇ ਮੰਚ ਹੈ। ਕੋਈ ਇੱਕ ਸ਼ਬਦ, ਇੱਕ ਸਾਡੇ ਕੋਲ ਵੀਰ ਨਵੇਂ ਜੁੜੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ, ਤੇ ਇੱਕ ਉਹਨਾਂ ਨੂੰ ਵੀ ਇਹੀ ਐਡਰੈਸ ਕਰ ਰਹੇ ਹਾਂ ਅਸੀਂ। ਤੇ ਹੋਰ ਜਿਹੜੇ ਸਾਨੂੰ ਸੁਣਦੇ ਆ, YouTube ਦੇ ਉੱਪਰ ਵੀ ਸਾਡਾ ਚੈਨਲ ਹੈ। ਜਿਹੜੇ ਵੀਰ ਸਾਡੇ ਕੋਲ ਨਵੇਂ ਆਏ ਨੇ, ਤੁਸੀਂ ਸਾਡੇ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਉੱਥੇ ਵੀ ਤੁਸੀਂ ਕੁਝ ਰਿਕਾਰਡਿੰਗਸ ਦੇਖੋ। ਅਸੀਂ ਸੰਗਤ ਇਕੱਠੇ ਹੋ ਕੇ ਪ੍ਰਚਾਰਕਾਂ ਤੋਂ ਥੋੜਾ ਜਿਹਾ ਦੁਨੀਆ, ਜਿਵੇਂ ਰਿਕਾਰਡਿੰਗ ਤੋਂ ਪਹਿਲਾਂ ਮੇਰੇ ਵੀਰ ਜੀ ਨਾਲ ਗੱਲ ਹੋ ਰਹੀ ਸੀ ਜਿਹੜੇ ਨਵੇਂ ਜੁੜੇ ਨੇ, ਸੰਗਤ ਕਨਫਿਊਜ਼ ਹੈ। ਸੋ ਇੱਕ ਕਨਫਿਊਜ਼ਨ ਦਾ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਉਹ ਵੀ ਜ਼ੂਮ ਮੀਟਿੰਗ ਕਰਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਵੀ ਤੁਸੀਂ ਆਪਣੇ ਪਲੇਟਫਾਰਮ ਤੇ ਸੰਗਤ ਨੂੰ ਇਨਵੋਲਵ ਕਰੋ। ਵਨ ਸਾਈਡਡ ਕਥਾਵਾਂ ਤੋਂ ਸੰਗਤ ਕਨਫਿਊਜ਼ ਹੋ ਚੁੱਕੀ ਹੈ। ਅੱਜ ਜਿਵੇਂ ਅਸੀਂ ਦੇਖੋ, ਅਸੀਂ ਸੰਗਤ ਹੀ ਸੀਗੇ, ਭੈਣ ਭਰਾਵਾਂ ਨੇ ਉਂਗਲਾਂ ਪਕੜੀਆਂ ਇੱਕ ਦੂਜੇ ਦੀਆਂ, ਅਸੀਂ ਇੱਕ ਦੂਜੇ ਦੇ ਅਰਥ ਕਰਨ ਲੱਗ ਗਏ। ਕਿਤੇ ਜਿੱਥੇ ਕਿਤੇ ਕੁਝ ਕਮੀ ਪੇਸ਼ੀ ਲੱਗਦੀ ਹੈ ਤੇ ਵੱਡਾ ਭਰਾ ਆ ਕੇ ਉੱਥੇ ਜਿਹਦੇ ਕੋਲ ਸਮਝ ਹੈ ਉਹ ਦੋ ਲਾਈਨਾਂ ਆਪਣੀਆਂ ਦੱਸ ਦਿੰਦਾ ਹੈ ਤੇ ਇੱਕ ਦੂਜੇ ਦੀ ਉਂਗਲ ਪਕੜ ਕੇ ਅਸੀਂ ਚੱਲ ਰਹੇ ਹਾਂ। ਸੋ ਸਮਾਂ ਹੈ ਦੋ ਚਿੱਤੀ ਖਤਮ ਕਰਨ ਦਾ, ਸਮਾਂ ਹੈ ਇੱਕ ਹੋਣ ਦਾ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਵੀ ਸਾਡੀਆਂ ਥਾਟਸ ਅਲੱਗ-ਅਲੱਗ ਚੱਲ ਰਹੀਆਂ ਨੇ, ਜਿਵੇਂ ਕਨਫਿਊਜ਼ਨ ਵਧੀ ਹੋਈ ਹੈ ਸਾਡੇ ਪੰਥ 'ਚ, ਤੇ ਕਨਫਿਊਜ਼ਨ ਇਸੀ ਕਰਕੇ ਵਧੀ ਹੋਈ ਹੈ ਕਿਉਂਕਿ ਅਸੀਂ ਜਿਹੜੀ ਬਾਣੀ ਹੈ ਉਹ ਬਾਣੀ ਨੂੰ ਅਲੱਗ-ਅਲੱਗ ਇੰਟਰਪ੍ਰੀਟ ਕੀਤਾ ਹੋਇਆ ਹੈ, ਤੇ ਇਹ ਨਹੀਂ ਹੋਣਾ ਚਾਹੀਦਾ। ਉਹਦਾ ਕਾਰਨ ਕੀ ਹੈ, ਨਹੀਂ ਕਿਉਂ ਹੋਣਾ ਚਾਹੀਦਾ? ਕਿਉਂਕਿ ਸਾਡਾ ਗੁਰੂ ਇੱਕ ਹੈ, ਬਾਣੀ ਇੱਕ ਹੈ, ਗ੍ਰੰਥ ਇੱਕ ਹੈ, ਤੇ ਫਿਰ ਸਾਡੀਆਂ ਥਾਟਸ ਜਿਹੜੀਆਂ ਨੇ ਅਲੱਗ-ਅਲੱਗ ਨਹੀਂ ਹੋਣੀ ਚਾਹੀਦੀਆਂ। ਕਾਰਨ ਇੱਕੋ ਹੀ ਹੈ ਵੀ ਸਾਨੂੰ ਇੱਕ ਸਮਾਜ ਨੇ ਆਦਤ ਪਾਈ ਹੋਈ ਹੈ ਆਪਣਾ ਇੱਕ ਟੌਪਿਕ ਏਜੰਡਾ ਲੈ ਕੇ ਕਿਸੇ ਵੀ ਗ੍ਰੰਥ ਦੇ ਕਿਸੇ ਵੀ ਅੰਕ ਤੋਂ ਅੱਧੀ ਪੰਕਤੀ, ਇੱਕ ਪੰਕਤੀ ਕੋਟ ਕਰਕੇ ਆਪਣਾ ਬੇਸਿਕ ਆਈਡੀਆ ਸਿੱਧ ਕਰਨ ਤੇ। ਕੱਲ ਵੀ ਮੇਰੀ ਕਿਸੇ ਜ਼ੂਮ ਮੀਟਿੰਗ 'ਚ ਮੀਟਿੰਗ ਸੀਗੀ ਤੇ ਉੱਥੇ ਉਹਨਾਂ ਨੇ ਇੱਕ ਐਸੀ ਬਾਣੀ ਨੂੰ ਦੋ ਚਾਰ ਪੰਕਤੀਆਂ ਲੈ ਕੇ ਐਸੀ ਪਿਕਚਰ ਖਿੱਚਤੀ, ਫਿਰ ਉਹ ਉੱਥੇ ਡਿਸਕਸ਼ਨ ਹੋਈ। ਉੱਥੇ ਫਿਰ ਮੈਂ ਉਹਨਾਂ ਨੂੰ ਡਿਸਕਸ਼ਨ ਕੀਤੀ ਵੀ ਜਿਹੜਾ ਤੁਸੀਂ ਪੜ੍ਹ ਰਹੇ ਹੋ ਸ਼ਬਦ, ਉਹਦੇ ਆਖਿਰ 'ਚ ਦੇਖੋ ਗੁਰੂ ਪਾਤਸ਼ਾਹ ਨੇ ਕੀ ਲਿਖਿਆ। ਉਹ ਗੱਲ ਫਿਰ ਉੱਥੋਂ ਦੀ ਟਰਨ ਹੋ ਗਈ। ਸੋ ਇੱਥੋਂ ਦੀ ਸਾਨੂੰ ਬਚ ਕੇ ਨਿਕਲਣਾ ਤੇ ਇਸ ਪਲੇਟਫਾਰਮ ਨੂੰ ਯੂਜ਼ ਕਰੋ, ਵੱਧੋ ਵੱਧ ਯੂਜ਼ ਕਰੋ। ਤੇ ਜਿਹੜੇ ਵੀਰ ਆਪਣਾ ਪਲੇਟਫਾਰਮ ਚਲਾ ਰਹੇ ਨੇ ਉੱਥੇ ਵੀ ਉਹਨਾਂ ਨੂੰ ਇਹ ਬੇਨਤੀ ਹੈ, ਸੰਗਤ ਨੂੰ ਮੌਕਾ ਦਿਓ, ਸੰਗਤ ਗੱਲ ਕਰੇ, ਆਪਣੇ ਦਿਲ ਦੀ ਗੱਲ ਰੱਖੇ, ਆਪਣੇ ਦਿਲ ਦੀ ਗੱਲ ਪੁੱਛੇ ਤੇ ਆਪਣੇ ਦਿਲ ਦੀ ਗੱਲ ਇਹਦੇ ਵਿੱਚੋਂ ਹੀ ਫਿਰ ਜਵਾਬ ਆਏ। ਜਿਵੇਂ ਇੱਥੇ ਬੋਲਿਆ ਗਿਆ ਨਾ, ਕਿਆ ਕਹੀਏ, ਕੀ ਕਹਿਣਾ ਕੀ ਹੈ, ਬਸ ਇੱਕ ਦੂਜੇ ਦੇ ਨਾਲ ਰਮ ਜਾਈਏ, ਇੱਕ ਦੂਜੇ ਦੇ ਨਾਲ ਰਚ ਬਸ ਜਾਈਏ ਤਾਂ ਕਿ ਸਾਡੀਆਂ ਥਾਟਸ ਇੱਕ ਹੋ ਜਾਣ। ਸੋ ਇੱਕ ਵਾਰੀ ਫਤਿਹ ਬੁਲਾਉਂਦੇ ਹਾਂ ਜੀ ਅਸੀਂ ਸਾਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।